Doaba news 24 shan ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਦੀ ਬੜੀ ਇੱਕ ਦੁਖਦਾਇਕ ਖਬਰ ਸੁਣਨ ਨੂੰ ਮਿਲੀ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ, ਉਹ ਪਿਛਲੇ ਕੁਝ ਦਿਨਾਂ ਤੋਂ ਜੋ ਅਕਾਲ ਤਖਤ ਵੱਲੋਂ ਜਥੇਦਾਰਾਂ ਵੱਲੋਂ ਉਹਨਾਂ ਨੂੰ ਕੋਈ ਸਜ਼ਾ ਲਗਾਈ ਗਈ ਸੀ, ਉਹ ਆਪਣੀ ਸਜ਼ਾ ਨੂੰ ਭੁਗਤਦੇ ਹੋਏ ਸ੍ਰੀ ਦਰਬਾਰ ਸਾਹਿਬ ਦੇ ਗੇਟ ਅੱਗੇ ਆਪਣੀ ਸਜ਼ਾ ਦੇ ਭੁਗਤਦੇ ਹੋਏ ਬੈਠੇ ਹੋਏ ਸਨ ਤੇ ਅੱਜ ਕਿਸੇ ਨਰੈਣੂ ਮਹੰਤ ਦੀ ਗੰਦੀ ਔਲਾਦ ਨੇ ਉਹਨਾਂ ਤੇ ਆ ਕੇ ਹਮਲਾ ਕਰਤਾ, ਉਹਨਾਂ ਦੇ ਉੱਤੇ ਗੋਲੀ ਚਲਾਈ ਹੈ। ਬੜੀ ਹੀ ਮੁਸ਼ਕਲ ਦੇ ਨਾਲ ਇੱਕ ਨਾਲ ਉਹਨਾਂ ਦੇ ਸਿਕਿਉਰਿਟੀ 'ਚ ਜੋ ਮੁਲਾਜ਼ਮ ਨੇ, ਉਹਨਾਂ ਨੇ ਬੜੀ ਮੁਸ਼ਕਲ ਉਹਨਾਂ ਨੂੰ ਫੜ ਕੇ ਰੋਕਿਆ ਗਿਆ, ਨਹੀਂ ਤੇ ਅੱਜ ਬਹੁਤ ਹੀ ਮੰਦਭਾਗੀ ਘਟਨਾ ਹੋਣੀ ਸੀਗੀ। ਇਸ ਨਰੈਣੂ ਮਹੰਤ, ਜਿਸ ਦਾ ਨਾਮ ਸ਼ਾਇਦ ਚੌੜਾ, ਨਰੈਣ ਸਿੰਘ ਚੌੜਾ, ਜਿਸ ਉਹ ਸ਼ਖਸ ਹੈ ਜਿਹਨੇ ਗੋਲੀ ਚਲਾਈ ਹੈ, ਉਹਨੂੰ ਇੱਕ ਗੱਲ ਅਸੀਂ ਦੱਸਣੀ ਚਾਹੁੰਦੇ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਤੇਰੀ ਗੋਲੀ ਤਾਂ ਉੱਥੇ ਤੱਕ ਪਹੁੰਚ ਨਹੀਂ ਸਕੀ, ਪਰ ਜ਼ਿੰਦਗੀ 'ਚ ਸਾਨੂੰ ਸਮਾਂ ਮਿਲਿਆ ਨਾ, ਸਾਡੀ ਜੁੱਤੀਆਂ ਦਾ ਹਾਰ ਅਕਾਲੀ ਦਲ ਤੇਰੇ ਗਲ 'ਚ ਜ਼ਰੂਰ ਆਏਗਾ, ਤੇਰੇ ਘਰ ਜ਼ਰੂਰ ਆਏਗਾ। ਤੂੰ ਇਸ ਗੱਲ ਦਾ ਆਪਣਾ ਖਿਆਲ ਰੱਖੀਂ ਹੁਣ। ਸੋ ਮੈਂ ਨਾਲ ਹੀ ਇਹ ਵੀ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਇਸ ਚੀਜ਼ ਦੀ ਬਹੁਤ ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਹੈ, ਇਹ ਕਿਸ ਦੀ ਗਲਤੀ ਹੈ। ਚੰਗੀ ਤਰ੍ਹਾਂ ਇਨਕੁਆਇਰੀ ਹੋਣ ਤੋਂ ਬਾਅਦ ਇਹੋ ਜਿਹੇ ਸ਼ਖਸ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਹਵਾਲੇ ਕੀਤਾ ਜਾਵੇ। ਅਕਾਲੀ ਦਲ ਸਾਰਾ ਕੁਝ ਜਾਣਦਾ ਹੈ। ਅਕਾਲੀ ਦਲ ਇਕੱਲਾ ਇੱਕ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ, ਬੇਨਤੀ ਕਰਕੇ, ਪ੍ਰਵਾਨ ਕਰਕੇ ਉਹਨਾਂ ਦੀ ਅਰਦਾਸਾਂ ਨੂੰ ਕੰਮ ਕਰਨ ਵਾਲਾ ਨਹੀਂ। ਅਕਾਲੀ ਦਲ ਦੇ ਬਹੁਤ ਯੋਧੇ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਫੂਲਾ ਸਿੰਘ ਜੀ, ਜਥੇਦਾਰ ਫੂਲਾ ਸਿੰਘ ਜੀ ਉਸ ਟਾਈਮ ਵੀ ਜੰਗਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਜਾਂਦੇ ਹੁੰਦੇ ਸਨ। ਸੋ ਇਹ ਅਕਾਲੀ ਦਲ ਅੱਜ ਆਰਾਮ ਨਾਲ ਘਰ ਬੈਠਣ ਵਾਲਾ ਨਹੀਂ ਹੈ। ਸੋ ਅਸੀਂ ਉਹਨੂੰ ਚੇਤਾਵਨੀ ਦਿੰਦੇ ਹਾਂ, ਇਸ ਨੇ ਬਹੁਤ ਗਲਤ ਤੇ ਕੋਝੀ ਹਰਕਤ ਕੀਤੀ ਹੈ। ਨਾਲ ਹੀ ਉਸਨੇ ਅੱਜ ਸਾਡੇ ਤਖਤ ਤੇ ਵੀ ਹਮਲਾ ਕੀਤਾ ਹੈ। ਇਸ ਜਗ੍ਹਾ ਤੋਂ ਇਹ ਕੰਮ ਨੂੰ ਨਹੀਂ ਕਰਨਾ ਚਾਹੀਦਾ ਸੀ। ਇਹੋ ਜਿਹੀਆਂ ਕੋਝੀਆਂ ਸਾਜ਼ਿਸ਼ਾਂ ਨੂੰ ਚੰਗੀ ਤਰ੍ਹਾਂ ਬੇਨਕਾਬ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।